ਵਾਹ, ਤਾੜੀ ਮਾਰ ਦੋ ਦਰਸ਼ਕ ਵੀਰ ਇੱਕ ਵਾਰੀ ਜ਼ੋਰਦਾਰ ਮੇਰੇ ਵੀਰੋ। ਹਾਂ, ਆ ਤੇਜੀ ਆ ਕਹਿੰਦੇ ਡਾਕੋ ਪਿੰਡ ਵਾਲਾ। ਲਓ ਦੂਜਾ ਗੋਲ ਕਰ ਗਿਆ ਕਹਿੰਦੇ ਤੇਜੀ ਮੇਰੇ ਵੀਰੋ। ਦੋ ਤਰੀਕ ਲੈ ਵੀ ਉਧਰ ਸਾਡੇ ਦਰਮਿਆਨ ਰਾਜਵੀਰ ਵੱਡਾ ਵੀਰ ਕਹਿੰਦੇ ਫੱਲੇ ਵਾਲਾ ਵਿਸ਼ੇਸ਼ ਤੌਰ ਤੇ ਪੁੱਜਿਆ, ਜਿਹੜਾ ਕੈਨੇਡਾ ਰਹਿੰਦਾ। ਮੈਂ ਧੰਨਵਾਦ ਕਰਦਾ ਆਪਣੇ ਵੀਰ ਦਾ, ਜੀ ਆਇਆਂ ਨੂੰ ਆਖਿਆ ਜਾ ਰਿਹਾ। ਲਓ ਉਧਰਲੇ ਪਾਸੇ ਮੇਰੇ ਵੀਰੋ ਮੁੰਡਾ ਸਿੰਘ ਸਰਦਾਰ ਐਨ ਕੋਸ਼ਿਸ਼ ਕਰਦਾ ਹੋਇਆ ਤੇ ਦੂਜੇ ਪਾਸੇ ਆ ਧਮਾਈ ਪੈਂਦਾ ਨਾ, ਤਾੜੀ ਮਾਰ ਦੋ ਦਰਸ਼ਕ ਵੀਰੋ। ਆ ਜੋਤੀ ਆ ਕਹਿੰਦੇ ਬਾਬੇ ਦਾ ਵੀਰੋ ਮੁੰਡਾ ਸਿੰਘ। ਹਾਂ, ਆ ਕਲਰਕਾ ਡੰਗ ਵਾਲੇ ਦੀ ਤਾੜੀਆਂ ਮਾਰ ਦੋ ਦਰਸ਼ਕ ਵੀਰੋ। ਨਾਮਧਾਰੀ ਫੁੱਟ।
ਹਾਂ ਬਾਈ, ਤਾੜੀ ਮਾਰਦੇ ਜ਼ੋਰ ਨਾਲ ਉਧਰਲੇ ਪਾਸੇ ਮੈਨੂੰ ਲੱਗਦਾ।
ਲਓ ਉਧਰਲੇ ਪਾਸੇ, ਹਾਂ, ਆ ਰੋਪੜ ਵਾਲਾ ਬੱਲੇ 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 ਕਰਵਾ ਗਿਆ। ਇੱਕ ਵਾਰੀ ਤਾੜੀਆਂ ਮਾਰ ਦੋ ਦਰਸ਼ਕ ਵੀਰੋ।
ਵਾਹ, ਤਾੜੀ ਮਾਰ ਦਿਓ ਮੇਰੇ ਵੀਰੋ। ਇਧਰਲੇ ਪਾਸੇ ਮੁੰਡੇ ਚੀਮੇ ਵਾਲੇ ਸਿਰਾ ਕਰ ਗਏ ਮੇਰੇ ਵੀਰੋ ਚੱਲਦੇ ਹੋਏ ਮੈਚ ਵਿੱਚ।
ਓ ਆ ਕੀ ਬਣਾਦਾ, ਕੀ ਬਣਾਦਾ, ਕੀ ਬਣਾਦਾ। ਆਓ ਅੱਜ ਕਹਿੰਦੇ ਖੰਨੇ ਵਾਲੇ ਆਏ ਹੋਏ ਨੇ, ਅੱਜ ਮੁੰਡੇ ਪੈਣ ਹਲਕੇ ਵਾਲੇ ਆਏ ਹੋਏ ਨੇ। ਆ ਕੀ ਬਣਾਦਾ, ਕੀ ਬਣਾਦਾ। ਲਓ ਦੂਜਾ ਗੋਲ। ਓ ਆ ਕੀ।